ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਤੁਹਾਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਬਖਸ਼ੇ ਪੁੱਤ ਤੁਹਾਨੂੰ ਸਾਰਿਆਂ ਨੂੰ। ਤੇ ਵਲੌਗ ਵੇਂਹਦੇ ਰਿਹਾ ਕਰੋ। ਮੈਨੂੰ ਵੀ ਐਂ ਲੱਗੇ ਵੀ ਮੇਰੇ ਬੱਚੇ ਪਿਆਰ ਕਰਦੇ ਮੇਰੇ ਨਾਲ, ਹੈਂ। ਜੇ ਤੁਸੀਂ ਦੇਖੋਗੇ ਤਾਂ ਫੇਰ ਹੀ ਮੈਨੂੰ ਪਤਾ ਲੱਗੂ ਨਾ ਪਿਆਰ ਕਰਦੇ ਆ। ਤੇ ਬਾਕੀ ਤੁਸੀਂ ਬਹੁਤ ਸਿਆਣੇ ਆ, ਫਿਰ ਮੇਰੇ ਬੱਚੇ ਬਹੁਤ ਸਿਆਣੇ ਆ। ਤੁਸੀਂ ਵੀ ਮੇਰੇ ਬੱਚੇ ਆ, ਮੈਂ ਤੁਹਾਨੂੰ ਵੀ ਨਹੀਂ ਸਮਝਦੀ ਪਾਸੇ। ਤੇ ਬੱਚੇ ਮੇਰੇ ਬਹੁਤ ਪਿਆਰ ਕਰਦੇ ਆ, ਹਰੇਕ ਗੱਲ ਮੈਨੂੰ ਦੱਸਦੇ ਆ। ਐ ਨਹੀਂ ਵੀ ਹੁਣ ਮੈਂ ਇੱਥੇ ਬੇਟੀ ਕੋਲ ਰਹਿੰਦੀ ਆ ਤੇ ਮੈਨੂੰ ਕੁਛ ਪੁੱਛਣ ਨਾ, ਮੈਨੂੰ ਸਾਰੀ ਗੱਲ ਦੱਸਦੀ ਆ, ਕਿੱਥੇ ਅੱਜ ਗਏ ਸੀ, ਅੱਜ ਕੀ ਕੰਮ ਕੀਤਾ, ਮੈਨੂੰ ਸਾਰਾ ਪਤਾ ਹੁੰਦਾ, ਸਾਰਾ ਕੁਛ ਦੱਸਦੀ ਆ। ਵੀ ਤੁਹਾਨੂੰ ਸਾਰਿਆਂ ਨੂੰ ਆਪਦੇ ਮਾਂ ਪਿਓ ਨਾਲ ਐਂ ਰਹਿਣਾ ਚਾਹੀਦਾ। ਤੇ ਉਹਦੇ ਪਾਪਾ ਜੀ ਸੀ, ਉਹਨਾਂ ਦੀ ਅਚਾਨਚੱਕ ਡੈਥ ਹੋ ਗਈ। 80 ਸਾਲ ਦੇ ਸੀ ਉਹ। 80 ਸਾਲ ਦਿਆਂ ਦੀ ਵੀ ਉਹਨਾਂ ਦੀ ਪੂਰੀ ਪੁੱਗਦੀ ਸੀ ਘਰੇ, ਨਹੀਂ ਤਾਂ 80 ਸਾਲ ਦੇ ਬੁੜਿਆਂ ਨੂੰ ਕੋਈ ਪੁੱਛਦਾ ਨਹੀਂ। ਉਹਨਾਂ ਦੀ ਪੂਰੀ ਚੱਲਦੀ ਸੀ, ਸਾਰੀ ਮੁਖਤਿਆਰੀ ਉਹਨਾਂ ਦੇ ਹੱਥ 'ਚ ਸੀ, ਕਬੀਲਦਾਰੀ। ਪੈਸਾ ਧੇਲਾ ਉਹਨਾਂ ਨੇ ਦੇਣਾ ਸੀ, ਰੇਹ ਪਾਣੀ ਉਹਨਾਂ ਨੇ ਲਿਆਉਣਾ ਸੀ, ਸਾਰਾ ਕੁਛ। ਤੇ ਫਿਰ ਬੱਚੇ ਮਾਣ ਤਾਣ ਵੀ ਕਰਦੇ ਆ, ਪੁੱਛਦੇ ਆ, ਟਿਕਦੇ ਵੀ ਨਹੀਂ ਸੀ, ਕੰਮ ਵੀ ਬਹੁਤ ਕਰਦੇ ਸੀ ਉਹ 80 ਸਾਲ ਦੇ ਹੋ ਕੇ ਵੀ। ਬੱਚੇ ਬਹੁਤ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰਦੇ ਸੀ ਤੇ ਬਹੁਤ ਪਿਆਰ ਦਿੰਦੇ ਸੀ। ਤੇ ਮੈਂ ਤਾਂ ਨਹੀਂ, ਸਾਰੇ ਬੱਚਿਆਂ ਨੂੰ ਐਂ ਚਾਹੀਦਾ। ਜਦੋਂ ਉਹਨਾਂ ਦੀ ਡੈਥ ਹੋ ਗਈ ਤੇ ਇਹਨਾਂ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਕਿੱਥੋਂ ਉਹ ਕਿੱਥੇ ਜਾਂਦੇ ਸੀ, ਕਿਹੜਾ ਆੜ੍ਹਤੀਆ ਹੈ। ਜਦੋਂ ਆੜ੍ਹਤੀਏ ਕੋਲ ਗਏ ਤੇ ਉਹ ਆੜ੍ਹਤੀਏ ਨੂੰ ਸਿਆਣ ਹੀ ਨਹੀਂ ਆਈ ਵੀ ਕੌਣ ਹੈ। ਤੇ ਨਾਲ ਕੋਈ ਮੁੰਡਾ ਸੀ ਤੇ ਉਹਨੂੰ ਪੁੱਛਿਆ ਵੀ ਇਹ ਕੌਣ ਆ ਮੁੰਡੇ? ਤੇ ਉਹਨੇ ਦੱਸਿਆ ਵੀ ਇਹ ਤਾਂ ਬੂਰਸਿਆਂ ਦੇ ਮੁੰਡੇ ਆ, ਵੀ ਤੁਹਾਡੇ ਕੋਲੇ ਆਏ ਆ। ਤੇ ਉਹਨਾਂ ਨੇ ਸਿਆਣਿਆ ਹੀ ਨਹੀਂ। ਬੱਚੇ ਆ ਕੇ ਆਂਹਦੇ ਵੀ ਸਾਨੂੰ ਤਾਂ ਆੜ੍ਹਤੀਏ ਨੇ ਸਿਆਣਿਆ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਜਦੋਂ ਅਸੀਂ ਗਏ ਤੇ ਕਦੇ ਗਏ ਨਹੀਂ। ਤੇ ਇਹੋ ਜਿਹੇ ਬੱਚੇ ਆ। ਨਾਲੇ ਇਹਦੇ ਪਾਪਾ ਜੀ ਕਹਿ ਵੀ ਦਿੰਦੇ ਸੀ ਵੀ ਤੁਸੀਂ ਮੁੰਡਿਓ, ਹੁਣ ਮੈਨੂੰ ਔਖਾ ਹੈ ਵੀ ਕਬੀਲਦਾਰੀ ਸਾਂਭਣੀ, ਤੁਸੀਂ ਆਪਦੀ ਆਪ ਸਾਂਭੋ। ਤੇ ਬੱਚੇ ਆਖਦੇ ਸੀ ਨਾ, ਜੇ ਅਸੀਂ ਤੁਹਾਥੋਂ ਕਬੀਲਦਾਰੀ ਲੈ ਲਈ ਨਾ, ਤੇ ਤੁਸੀਂ ਮੰਜੇ 'ਚ ਬਹਿ ਜਾਓਗੇ, ਹੌਸਲਾ ਹੀ ਛੱਡ ਜਾਓਗੇ। ਹੁਣ ਤਾਂ ਸਾਰਾ ਕੁਛ ਤੁਹਾਡੇ ਹੱਥ 'ਚ ਹੈ, ਆੜ੍ਹਤੀਏ ਕੋਲ ਜਾਂਦੇ ਹਾਂ, ਤੁਹਾਨੂੰ ਹੌਸਲਾ, ਭੱਜੇ ਫਿਰਦੇ ਆ, ਲੈਣ ਦੇਣ ਦਾ ਕਰਦੇ ਆ, ਤੇ ਫਿਰ ਤੁਸੀਂ ਸਾਥੋਂ ਮੰਗ ਕੇ ਲਿਆ ਕਰੋਗੇ। ਤੇ ਮੁੰਡੇ ਮੰਨੇ ਨਹੀਂ। ਵੀ ਇਹੋ ਜਿਹੇ ਬੱਚੇ, ਸਾਰੇ ਬੱਚਿਆਂ ਨੂੰ ਵੀ ਐਂ ਸੁਮੱਤ ਹੋਣੀ ਚਾਹੀਦੀ ਹੈ ਵੀ ਸਾਰਿਆਂ ਨੂੰ ਆਪਦੇ ਮਾਂ ਪਿਓ ਦਾ ਪਿਆਰ ਕਰਨਾ ਚਾਹੀਦਾ ਹੈ। ਪਰ ਜੇ ਤੁਸੀਂ ਜਿਉਂਦੇ ਨੂੰ ਪਿਆਰ ਦਿਓਗੇ ਤਾਂ ਫੇਰ ਹੀ ਪਿੱਛੋਂ ਸਲ੍ਹੇਤਾ ਕਰ ਸਕਦੇ ਆ। ਜੇ ਤੁਸੀਂ ਪਿਆਰ ਹੀ ਨਹੀਂ ਦਿੰਦੇ, ਉਹਦੇ ਕੋਲ ਬਹਿ ਕੇ ਗੱਲ ਨਹੀਂ ਕਰਨੀ, ਵੀ ਉਹ ਤਾਂ ਬਸ ਵਾਧੂ ਹੋਇਆ ਬੈਠਾ ਉੱਥੇ ਪਾਸੇ, ਤੇ ਫਿਰ ਪਿੱਛੋਂ ਵਡਿਆਈ ਕਰਨ ਦੀ ਕੋਈ ਲੋੜ ਨਹੀਂ ਹੁੰਦੀ।
ਵੀ ਫਿਰ ਤੁਹਾਨੂੰ ਪਛਤਾਵਾ ਨਹੀਂ ਰਹਿਣਾ ਪਿੱਛੋਂ ਵੀ ਅਸੀਂ ਆਪਦੇ ਮਾਂ ਪਿਓ ਨਾਲ ਆਹ ਗੱਲ ਨਾ ਕੀਤੀ, ਐਂ ਨਾ ਕੀਤਾ। ਤੇ ਹੁਣ ਮੇਰੇ ਬੱਚਿਆਂ ਨੂੰ ਕੋਈ ਪਛਤਾਵਾ ਨਹੀਂ ਵੀ ਅਸੀਂ ਆਪਦੀ ਪਿਓ ਦੀ ਸੇਵਾ ਨਹੀਂ ਕੀਤੀ। ਸੇਵਾ ਤਾਂ ਉਹਨਾਂ ਨੇ ਕਰਾਈ ਨਹੀਂ, ਪਰ ਫਿਰ ਵੀ ਇਹਨਾਂ ਨੂੰ ਐਂ ਲੱਗਦਾ ਮਾਣ ਤਾਣ ਤਾਂ ਬਹੁਤ ਕੀਤਾ। ਕੋਲੇ ਵੀ ਆ ਕੇ ਬਹਿੰਦੇ ਸੀ ਤੇ ਨਾਲੇ ਦੋਵੇਂ ਬੱਚੇ ਨੌਕਰੀਆਂ ਕਰਦੇ ਸੀ, ਫਿਰ ਵੀ ਬਹੁਤ ਗੱਲ ਸੁਣਦੇ ਸੀ ਉਹਨਾਂ ਦੀ, ਉਹਨਾਂ ਦੀ ਚੱਲਦੀ ਸੀ, ਜੋ ਆਪਦੀ ਮਰਜ਼ੀ ਕਰ ਸਕਦੇ ਸੀ। ਤੇ ਨਾਲੇ ਉਹ ਤਾਂ ਬਹੁਤ ਆਖਦੇ ਸੀ ਵੀ ਮੈਥੋਂ ਨਹੀਂ ਸਾਂਭਿਆ ਜਾਂਦਾ, ਤੁਸੀਂ ਸਾਂਭ ਲਓ ਆਪਦਾ, ਪਰ ਨਹੀਂ ਲੈਂਦੇ ਨਹੀਂ ਸੀ। ਆਂਹਦੇ ਅਸੀਂ ਨਹੀਂ ਕਰਦੇ, ਤੁਸੀਂ ਕਰੋ ਨਾ ਕਰੋ, ਜੋ ਮਰਜ਼ੀ ਕਰੀ ਚੱਲੋ। ਤੇ ਪਤਾ ਕੀ ਹੈ, ਜੇ ਕਬੀਲਦਾਰੀ ਸੀ ਤਾਂ ਸਾਰੇ ਉਹਨੂੰ ਅਸਤ ਅਸਤ ਕਰਦੇ ਸੀ। ਜੇ ਉਹਨਾਂ ਦੇ ਹੱਥ 'ਚ ਕਬੀਲਦਾਰੀ ਮੁੰਡੇ ਲੈ ਲੈਂਦੇ, ਫਿਰ ਬੁੜੇ ਬੁੜੀਆਂ ਨੂੰ ਕੌਣ ਪੁੱਛਦਾ? ਹੁਣ ਉਹ ਆਏ ਸੀ, ਪੁੱਛਦੇ ਸੀ ਵੀ ਰੇਹ ਲਿਆਉਣੀ ਆ ਜਾਂ ਸਪਰੇਅ ਲਿਆਉਣੀ ਆ, ਉਹ ਹੌਸਲੇ ਨਾਲ ਭੱਜੇ ਫਿਰਦੇ ਸੀ। ਸੀਰੀਆਂ ਕੋਲੇ ਵੀ ਜਾ ਕੇ ਬਹਿੰਦੇ ਸੀ। ਸੀਰੀਆਂ ਤੋਂ ਬੱਚੇ ਨੌਕਰੀ ਕਰਦੇ ਆ ਤੇ ਉਹ ਆਪ ਖੇਤ ਜਾਂਦੇ ਸੀਰੀਆਂ ਦੇ ਮਗਰ ਜਾ ਕੇ ਕੰਮ ਧੰਦਾ ਕਰਾਉਂਦੇ ਸੀ ਉਹਨਾਂ ਤੋਂ। ਰੇਹ ਹੁੰਦੀ ਜਾਂ ਸਪਰੇਅ ਕਰਦੇ ਆ ਉੱਥੇ ਸੀਰੀ ਤੇ ਉੱਥੇ ਬਹਿ ਜਾਂਦੇ ਸੀ ਜਾ ਕੇ। ਕਰਨਾ ਤਾਂ ਉਹਨਾਂ ਨੇ ਕੀ ਸੀ, ਤੇ ਨਿਗਾਹ ਰੱਖਦੇ ਸੀ। ਵੀ ਸਾਰੇ ਬੱਚਿਆਂ ਨੂੰ ਮੈਂ ਤਾਂ ਨਹੀਂ ਵੀ ਆਈ ਆਪਦੇ ਮਾਂ ਪਿਓ ਨਾਲ ਪਿਆਰ ਚਾਹੀਦਾ। ਐ ਬੱਚਿਆਂ ਨੂੰ, ਮਾਂ ਪਿਓ ਨੂੰ ਐ ਨਾ ਟੱਕੋ ਨਾ। ਜਿੱਥੇ ਮਾਂ ਪਿਓ ਦਾ ਪਿਆਰ ਹੈ, ਉੱਥੇ ਰੁਜ਼ਗਾਰ ਵਾਧੂ ਹੁੰਦਾ। ਜਿੱਥੇ ਮਾਂ ਪਿਓ ਦਾ ਮਾਣ ਤਾਣ ਨਾ ਘਰੇ, ਉਸ ਘਰੇ ਤਾਂ ਕਿਸੇ ਗੱਲ ਦਾ ਘਾਟਾ ਹੀ ਨਹੀਂ ਰਹਿੰਦਾ। ਪਰ ਜਿੱਥੇ ਬਜ਼ੁਰਗਾਂ ਦਾ ਮਾਣ ਤਾਣ ਨਹੀਂ, ਉੱਥੇ ਤਾਂ ਤੁਸੀਂ ਵੇਖ ਲਓ ਕੀ ਬਣਦਾ, ਸੁੱਖ ਨਹੀਂ ਪਾ ਸਕਦੇ। ਮੈਂ ਇਹ ਗੱਲ ਕਹਿਨੀ ਆ ਵੀ ਬਜ਼ੁਰਗਾਂ ਨੂੰ ਵੀ ਕੰਮ ਕਰਨਾ ਚਾਹੀਦਾ, ਬਹਿਣਾ ਨਹੀਂ ਚਾਹੀਦਾ ਛੱਡ ਕੇ। ਐ ਨਾ ਹੋਵੇ ਵੀ ਰਸੋਈ 'ਚ ਨੂੰਹ ਔਖੀ ਹੋਈ ਜਾਂਦੀ, ਇਕੱਲੀ ਕੰਮ ਕਰੀ ਜਾਂਦੀ ਹੈ, ਵੀ ਤੁਹਾਨੂੰ ਉੱਠ ਕੇ ਜਾਣਾ ਚਾਹੀਦਾ ਰਸੋਈ 'ਚ, ਤੁਹਾਨੂੰ ਕਰਨਾ ਚਾਹੀਦਾ ਕੰਮ। ਜੇ ਤੁਸੀਂ ਕਰੋਗੇ ਫਿਰ ਹੀ ਤੁਹਾਡਾ ਇੱਜ਼ਤ ਮਾਣ ਹੋਊਗਾ ਕੰਮ। ਜੇ ਨਹੀਂ ਤੁਸੀਂ ਕਰਦੇ ਕੰਮ ਤੇ ਫਿਰ ਤਾਂ ਵਾਧੂ ਸਮਾਨ ਵਾਲੀ ਗੱਲ ਆ ਵੀ ਪਾਸੇ ਪਿਆ ਪਾਸੇ ਰੱਖ ਦਿਓ। ਤੇ ਕੰਮ ਕਰਨਾ ਜ਼ਰੂਰੀ, ਨਾਲ ਤੁਹਾਡੀ ਸਿਹਤ ਬਣੀ ਰਹੂਗੀ, ਨਾਲੇ ਨੂੰਹਾਂ ਪੁੱਤਾਂ ਨੂੰ ਚੰਗੇ ਲੱਗੀਦਾ। ਰਸੋਈ 'ਚ ਕੰਮ ਕਰੋ ਤੁਸੀਂ ਨਾਲ ਆਪ ਨੂੰਹਾਂ ਦੇ, ਤੇ ਨਾਲੇ ਨੂੰਹ ਨੂੰ ਚੰਗੀ ਲੱਗੇਗੀ, ਲੱਗਾਂਗੇ ਆਪਾਂ ਜੇ ਕੰਮ ਕਰਾਂਗੇ ਤਾਂ। ਬਸ ਆਹੀ ਮੈਂ ਤਾਂ ਸਾਰਿਆਂ ਨੂੰ ਆਹਨੀ ਆ, ਫੇਰ ਹੀ ਇੱਜ਼ਤ ਮਾਣ ਘਰੇ ਹੁੰਦਾ। ਜੇ ਆਪਾਂ ਕੰਮ ਛੱਡ ਕੇ ਬਹਿ ਜਾਂਦੇ ਹਾਂ, ਜੇ ਆਪਾਂ ਤੰਦਰੁਸਤ ਹਾਂ ਤੇ ਕਰਨਾ ਚਾਹੀਦਾ। ਮੈਂ ਤਾਂ ਇਹ ਆਹਨੀ ਹਾਂ। ਤੇ ਬਾਕੀ ਆਏਂ ਆ ਵੀ ਜਦੋਂ ਧੀਆਂ ਕੰਮ ਕਰਦੀਆਂ ਤੇ ਉਦੋਂ ਵੀ ਤਾਂ ਆਪਾਂ ਨਾਲ ਕਰਾਉਣੇ ਹੀ ਆ, ਉਹ ਵੀ ਧੀਆਂ ਵਰਗੀਆਂ ਹੁੰਦੀਆਂ। ਜੇ ਆਪਾਂ ਧੀਆਂ ਵਾਂਗੂ ਸਮਝੀਏ ਤਾਂ ਫਰਕ ਪੈਂਦਾ ਹੀ ਨਹੀਂ, ਨੂੰਹਾਂ ਨਾਲ ਵੀ ਨਹੀਂ ਪੈ ਸਕਦਾ। ਜਦੋਂ ਆਪਾਂ ਸਮਝਦੇ ਨਹੀਂ, ਫਿਰ ਫਰਕ ਤਾਂ ਪੈਣਾ ਹੀ ਹੈ।
ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਮੈਂ 75 ਸਾਲ ਦੀ ਹੋ ਗਈ ਤੇ ਮੈਨੂੰ ਕੰਮ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਹੀ ਮੇਰਾ ਕੁਛ ਦੁਖਦਾ। ਬੀਪੀ ਜ਼ਰੂਰ ਵੱਧਦਾ ਮੇਰਾ, ਹੋਰ ਮੇਰਾ ਕੁਛ ਨਹੀਂ ਦੁਖਦਾ। ਤੇ ਮੈਂ ਕੰਮ ਸਾਰਾ ਕਰ ਲੈਂਦੀ ਹਾਂ, ਮੈਨੂੰ ਕੋਈ ਕੰਮ ਦੀ ਪਰਵਾਹ ਨਹੀਂ। ਐ ਨਹੀਂ ਲੱਗਦਾ ਮੈਨੂੰ ਵੀ ਮੈਥੋਂ ਕੰਮ ਹੁੰਦਾ ਨਹੀਂ, ਮੈਂ ਸਾਰੇ ਕਰ ਲੈਂਦੀ ਹਾਂ ਕੰਮ। ਤੇ ਤਾਂ ਹੀ ਇੱਜ਼ਤ ਹੈ, ਤਾਂ ਹੀ ਬੱਚੇ ਇੱਜ਼ਤ ਕਰਦੇ ਆ ਜੇ ਕੰਮ ਕਰਦੇ ਆ ਤਾਂ। ਬੈਠੇ ਰਵਾਂਗੇ ਤਾਂ ਕੌਣ ਬੁਲਾਉਂਦਾ? ਕੋਈ ਬੁਲਾਉਂਦਾ ਹੀ? ਪਾਸੇ ਹੋ ਕੇ ਬੈਠਾ ਬਸ, ਕੀ ਪੁੱਛੂਗਾ ਉਹਨੂੰ? ਹੁਣ ਫਿਰ ਨੂੰਹ ਆਏ ਤਾਂ ਪੁੱਛੂ ਵੀ ਮੰਮੀ ਦਾਲ ਸਬਜ਼ੀ ਕਾਹਦੀ ਬਣਾਈਏ ਜਾਂ ਦਾਲ ਕੀ ਧਰਗੇ। ਜੇ ਤੁਸੀਂ ਕੰਮ ਹੀ ਨਹੀਂ ਕਰਦੇ, ਫਿਰ ਤੁਹਾਨੂੰ ਕੀ ਪੁੱਛਣਾ ਉਹਨੇ, ਕੀ ਪੁੱਛੂਗੀ? ਰਸੋਈ 'ਚ ਹੋਮ ਵੜੋਗੇ ਤਾਂ ਪੁੱਛੂਗੀ। ਤੇ ਮਾਣ ਤਾਣ ਕੁਛ ਬੰਦੇ ਨੂੰ ਆਪਦੇ ਹੱਥੋਂ ਦਾ ਕਰਾਉਣਾ ਪੈਂਦਾ। ਬਾਕੀ ਬਸ ਸਾਰਿਆਂ ਨੂੰ ਮੈਂ ਤਾਂ ਨਹੀਂ, ਮੇਰੇ ਹਾਣ ਦੀਆਂ ਭੈਣਾਂ ਜਿਹੜੀਆਂ ਵੀ ਉਹਨਾਂ ਨੂੰ ਕੰਮ ਨਹੀਂ ਛੱਡਣਾ ਚਾਹੀਦਾ, ਉਹਨਾਂ ਨੂੰ ਕਰਨਾ ਚਾਹੀਦਾ ਕੰਮ। ਕੰਮ ਜ਼ਰੂਰੀ ਹੈ, ਫਿਰ ਤੁਹਾਡਾ ਬਹੁਤ ਮਾਣ ਤਾਣ ਹੋਊਗਾ ਜੇ ਤੁਸੀਂ ਕੰਮ ਕਰੋਗੇ ਨਾ। ਪੁੱਤਾਂ ਨੂੰ ਵੀ ਲੜਦੀ ਹਾਂ, ਜੇ ਕੋਈ ਪੁੱਤ ਨਾ ਕੰਮ ਕਰੇ, ਵਿਹਲਾ ਬੈਠਾ, ਤੇ ਉਹਦੇ ਨਾਲ ਲੜਾਈ ਕਰਦੇ ਹਾਂ ਆਪਾਂ ਵੀ ਤੂੰ ਵਿਹਲਾ ਹੈ, ਕੰਮ ਨਹੀਂ ਕਰਦਾ। ਤੇ ਚੰਮ ਤਾਂ ਨਹੀਂ ਪਿਆਰਾ, ਕੰਮ ਪਿਆਰਾ ਹੈ। ਹਰੇਕ ਬੰਦਾ ਕੰਮ ਨਾਲ ਹੀ ਚੰਗਾ ਲੱਗਦਾ, ਕੰਮ ਨਾਲ ਹੀ ਇੱਜ਼ਤ ਆ ਬਸ ਸਾਰਿਆਂ ਦੀ। ਜਿਹੜਾ ਬੰਦਾ ਕੰਮ ਨਹੀਂ ਕਰਦਾ, ਉਹਨੂੰ ਤਾਂ ਅਗਲਾ ਆਂਹਦਾ ਇਹ ਤਾਂ ਵਿਹਲਾ ਹੈ, ਇਹਦੇ ਕੋਲੇ ਕੀ ਖੜਨਾ, ਖੜਦਾ ਹੀ ਨਹੀਂ ਕੋਲੇ ਕੋਈ ਵਿਹਲੇ ਬੰਦੇ ਦੇ ਤਾਂ। ਜਿਹੜਾ ਕੰਮ ਕਰਦਾ ਉਸੇ ਕੋਲ ਹੀ ਖੜਦੇ ਆ, ਉਸੇ ਤੋਂ ਅਗਲਾ ਰਾਏ ਪੁੱਛੂ ਜਿਹੜਾ ਕੋਈ ਕੰਮ ਕਰਨ ਵਾਲਾ ਹੈ। ਤੇ ਵਿਹਲਾ ਤਾਂ ਫਿਰ ਨਿਕੰਮਾ ਹੀ ਹੈ।